ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣਾ gurbani kathavichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ। ਤਾਂ ਪਿਆਰੀ ਸਾਧ ਸੰਗਤ ਜੀ, ਫਿਰ ਆਓ ਅੱਜ ਦੀ ਇਸ kathavichar ਦੇ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਸੰਗਤ ਜੀ, ਆਪਾਂ ਸਭ ਨੂੰ ਪਤਾ ਹੈ ਕਿ ਦਾਨ ਕਿਸਮਤ ਬਦਲ ਦਿੰਦਾ ਹੈ, ਮੁਸ਼ਕਿਲ ਤੇ ਪਰੇਸ਼ਾਨੀਆਂ ਤੋਂ ਛੁਟਕਾਰਾ ਦਵਾ ਦਿੰਦਾ ਹੈ। ਪਰਮਾਤਮਾ ਦੇ ਨੇੜੇ ਹੋਣ ਦਾ ਇਹ ਸਭ ਤੋਂ ਇੱਕ ਵਧੀਆ ਜ਼ਰੀਆ ਹੈ। ਪਰ ਜੇ ਇਹ ਦਾਨ ਪੁੰਨ ਕਿਸੇ ਖਾਸ ਦਿਨ ਤਿਉਹਾਰ ਦੇ ਮੌਕੇ ਤੇ ਕੀਤਾ ਜਾਵੇ ਤਾਂ ਇਸ ਦਾ ਫਾਇਦਾ ਸਾਨੂੰ ਹੋਰ ਵੀ ਜ਼ਿਆਦਾ ਹੋਵੇਗਾ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ ਕਿਹੜੀਆਂ ਉਹ 2ਚੀਜ਼ਾਂ ਨੇ ਜਿਸ ਨੂੰ ਘਰ ਦੇ ਵਿੱਚੋਂ ਦਾਨ ਦੇਣ ਨਾਲ ਦੌਲਤ ਦੇ ਭੰਡਾਰੇ ਭਰ ਜਾਂਦੇ ਨੇ। ਬਸ 2ਚੀਜ਼ਾਂ ਦਾਨ ਕਰ ਦਿਓ, ਦੌਲਤ, ਰਿਜ਼ਕ ਤੇ ਬਰਕਤ ਭੱਜਦੇ ਹੋਏ ਤੁਹਾਡੇ ਘਰ ਆ ਜਾਣਗੇ ਅਤੇ ਤੁਹਾਡੇ ਘਰ ਤੋਂ ਮੁਸ਼ਕਲਾਂ, ਪਰੇਸ਼ਾਨੀਆਂ, ਬਿਮਾਰੀਆਂ, ਰੋਗ ਇਹ ਸਭ ਕੋਹਾਂ ਦੂਰ ਹੋ ਜਾਣਗੇ। ਘਰ ਦੇ ਵਿਹੜੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਦਸਤਕ ਦੇਣਗੀਆਂ। ਇਸ ਦਾਨ ਨੂੰ ਦੇਣ ਲਈ ਤੁਹਾਡਾ ਅਮੀਰ ਹੋਣਾ ਜਾਂ ਕੋਲ ਬਹੁਤ ਸਾਰਾ ਪੈਸਾ ਹੋਣਾ ਇਹ ਜ਼ਰੂਰੀ ਨਹੀਂ ਹੈ। ਗਰੀਬ ਤੋਂ ਗਰੀਬ ਇਨਸਾਨ ਵੀ ਇਹ ਦਾਨ ਕਰ ਸਕਦਾ ਹੈ ਤੇ ਇਸ ਨਾਲ ਤੁਸੀਂ ਆਪਣੀ ਕਿਸਮਤ ਤੇ ਤਕਦੀਰ ਦੋਵੇਂ ਹੀ ਬਦਲ ਸਕਦੇ ਹੋ। ਸੰਤ ਫਕੀਰ ਜੀ ਨੇ ਐਸੇ 3 ਦਾਨ ਦੱਸੇ ਨੇ ਜਿਸ ਦੇ ਵਿੱਚੋਂ ਦੋਹਾਂ ਨਾਲ ਤਾਂ ਕਿਸਮਤ ਬਦਲਣੀ ਲਾਜ਼ਮੀ ਹੈ। ਜੇਕਰ ਤੁਹਾਡੇ ਕੋਲ ਸਮਾਂ ਹੈ, ਤੁਸੀਂ ਇਹ ਆਪਣੀ ਤਕਦੀਰ ਨੂੰ ਬਦਲਣ ਦੀ ਇੱਛਾ ਰੱਖਦੇ ਹੋ ਤਾਂ 2 ਦਾਨ ਕਰੋ, ਲਾਜ਼ਮੀ ਸਭ ਪਰੇਸ਼ਾਨੀਆਂ ਤੁਹਾਡੇ ਤੋਂ ਕੋਹਾਂ ਦੂਰ ਹੋ ਕੇ ਤੁਹਾਡਾ ਖਹਿੜਾ ਛੱਡ ਜਾਣਗੀਆਂ। ਤੁਹਾਡੀ ਜ਼ਿੰਦਗੀ ਅਤੇ ਘਰ ਤੋਂ ਗਰੀਬੀ ਪੂਰੀ ਤਰ੍ਹਾਂ ਦੂਰ ਹੋ ਜਾਵੇਗੀ। ਤੁਹਾਡੇ ਘਰ ਦੌਲਤ ਹੀ ਦੌਲਤ, ਖੁਸ਼ੀਆਂ ਹੀ ਖੁਸ਼ੀਆਂ ਤੇ ਰਿਜ਼ਕ ਹੀ ਰਿਜ਼ਕ ਫਿਰ ਆਪਣੇ ਆਪ ਆ ਜਾਵੇਗਾ। ਇਸ ਲਈ ਤੁਸੀਂ 3 ਵਿੱਚੋਂ 2ਚੀਜ਼ਾਂ ਦਾ ਦਾਨ ਕਰਨਾ ਜ਼ਰੂਰ ਹੈ। ਇਸ ਲਈ ਨਾ ਤਾਂ ਜ਼ਿਆਦਾ ਪੈਸਾ ਤੇ ਨਾ ਹੀ ਜ਼ਿਆਦਾ ਸਮਾਂ ਲੱਗਦਾ ਹੈ, ਨਾ ਹੀ ਅਮੀਰ ਹੋਣਾ ਜ਼ਰੂਰੀ ਹੈ। ਤੁਹਾਡੇ ਘਰ ਜੇਕਰ ਕੋਈ ਬਿਮਾਰ ਹੈ ਜਾਂ ਪਹਿਲਾਂ ਕੋਈ ਬਿਮਾਰੀ, ਰੋਗ, ਪਰੇਸ਼ਾਨੀ ਦੇ ਨਾਲ ਘਿਰਿਆ ਹੋਇਆ ਹੈ ਤਾਂ ਹੁਣ ਇਸ ਤੋਂ ਬਾਅਦ ਉਸ ਚੀਜ਼ ਦਾ, ਉਸ ਬਿਮਾਰੀ ਦਾ, ਉਸ ਰੋਗ ਦਾ ਪੂਰੀ ਤਰ੍ਹਾਂ ਖਾਤਮਾ ਹੋ ਜਾਵੇਗਾ ਤੇ ਤੁਹਾਡੇ ਘਰ ਵਾਲੇ ਮੁਸ਼ਕਲਾਂ, ਪਰੇਸ਼ਾਨੀਆਂ, ਬਿਮਾਰੀਆਂ ਇਹਨਾਂ ਸਭ ਤੋਂ ਮੁਕਤ ਹੋ ਜਾਣਗੇ। ਸੰਗਤ ਜੀ ਵੇਖੋ, ਦਾਨ ਉਹ ਸ਼ੈ ਹੈ ਜੋ ਘਰ ਰਿਜ਼ਕ ਅਤੇ ਬਰਕਤ ਦੇ ਬੂਹੇ ਖੋਲ੍ਹ ਦਿੰਦੀ ਹੈ। ਪਰ ਅੱਜਕੱਲ੍ਹ ਆਪਾਂ ਦਾਨ ਪੁੰਨ ਉਦੋਂ ਕਰਦੇ ਹਾਂ ਜਦੋਂ ਮੁਸ਼ਕਲਾਂ ਘੇਰ ਲੈਣ ਤੇ ਆਪਾਂ ਫਿਰ ਸਮਝ ਨਹੀਂ ਆਉਂਦਾ ਵੀ ਹੁਣ ਕਿਹੜਾ ਕੰਮ ਕੀਤਾ ਜਾਵੇ ਜਿਸ ਦੇ ਨਾਲ ਜ਼ਿੰਦਗੀ ਚੋਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦੂਰ ਹੋ ਜਾਣ। ਉਸ ਦੇ ਲਈ ਅੱਜ ਤੋਂ ਇੱਕ ਇਹਨਾਂ ਤਿੰਨਾਂ ਵਿੱਚੋਂ ਕੋਈ ਦੋ ਦਾਨ ਕਰਨੇ ਆਰੰਭ ਕਰ ਦਿਓ। ਸਭ ਤੋਂ ਪਹਿਲਾਂ ਕਿਸੇ ਵੀ ਚੌਪਈ ਨੂੰ ਰੋਟੀ ਜਾਂ ਪਾਣੀ ਦੇਣਾ ਤੁਸੀਂ ਆਰੰਭ ਕਰ ਦਿਓ। ਚੌਪਾਇਆ ਉਹਨੂੰ ਕਿਹਾ ਜਾਂਦਾ ਹੈ ਜਿਸ ਦੀਆਂ ਚਾਰ ਲੱਤਾਂ ਹੋਣ, ਜਿਵੇਂ ਬਿੱਲੀ, ਕੁੱਤਾ, ਗਾਂ ਜਾਂ ਦੂਜੇ ਚਾਰ ਲੱਤਾਂ ਵਾਲੇ ਜਾਨਵਰ। ਜੋ ਮਨੁੱਖ ਆਪਣੇ ਘਰ ਦੇ ਹਾਲਾਤ ਦੇ ਹਿਸਾਬ ਨਾਲ ਕਿਸੇ ਨੂੰ ਵੀ ਦਿੰਦਾ ਹੈ, ਉਹ ਕਿਸਮਤ ਨੂੰ ਚਮਕਾ ਲੈਂਦਾ ਹੈ। ਬਸ ਸ਼ਰਤ ਇਹ ਹੈ ਕਿ ਜੋ ਵੀ ਖਵਾਓ ਉਹ ਤੁਹਾਡੇ ਹੱਕ ਤੇ ਹਲਾਲ ਦਾ ਹੋਵੇ। ਇੱਕ ਵਾਰ ਇੱਕ ਮਨੁੱਖ ਇੱਕ ਸੰਤ ਫਕੀਰ ਜੀ ਕੋਲ ਗਿਆ। ਸੰਤ ਫਕੀਰ ਜੀ ਕਥਾ ਕਰ ਰਹੇ ਹੁੰਦੇ ਨੇ। ਉਹ ਕਥਾ ਕੀਰਤਨ ਤੋਂ ਇੰਨਾ ਰਸ ਮਾਣਦਾ ਹੈ ਕਿ ਉੱਥੇ ਬੈਠ ਕੇ ਜਦੋਂ ਸਾਰੇ ਜਾਣੇ ਚਲੇ ਜਾਂਦੇ ਨੇ ਨਾ, ਉਹ ਉੱਥੇ ਬੈਠਾ ਰਹਿੰਦਾ ਹੈ। ਕਹਿੰਦਾ, ਸੰਤ ਜੀ ਮੈਂ ਰੋਜ਼ ਕੰਮ ਤੇ ਜਾਣਾ, ਸਖਤ ਮਿਹਨਤ ਕਰਦਾ, ਮੇਰੇ ਘਰ ਕਮਾਈ ਵੀ ਆਉਂਦੀ ਹੈ, ਪਰ ਮੇਰੀ ਗਰੀਬੀ ਮੇਰਾ ਪਿੱਛਾ ਨਹੀਂ ਛੱਡਦੀ, ਮੈਂ ਕੀ ਕਰਾਂ? ਸੰਤ ਜੀ ਕਹਿੰਦੇ, ਤੂੰ ਆਪਣੀ ਕਮਾਈ ਵਿੱਚੋਂ ਕੁਝ ਹਿੱਸਾ ਜ਼ਰੂਰਤਮੰਦਾਂ ਨੂੰ ਦਾਨ ਕਰਨਾ ਸ਼ੁਰੂ ਕਰ ਦੇ, ਪਰਮਾਤਮਾ ਤੇਰੀ ਗਰੀਬੀ ਤੇ ਤੇਰੀ ਗੁਰਬਤ ਨੂੰ ਦੂਰ ਕਰ ਦੇਣਗੇ। ਉਹ ਕਹਿੰਦਾ, ਸੰਤ ਜੀ ਮੈਂ ਤੇ ਆਪ ਗਰੀਬ ਹਾਂ, ਮੈਂ ਕਿਸੇ ਨੂੰ ਕੀ ਦੇ ਸਕਦਾ ਹਾਂ? ਤਾਂ ਸੰਤ ਜੀ ਕਹਿੰਦੇ, ਤੇਰੇ ਘਰ ਰੋਟੀ ਪੱਕਦੀ ਹੈ? ਕਹਿੰਦਾ, ਹਾਂ, ਮੈਂ ਦੋ ਸਮੇਂ ਢਿੱਡ ਭਰ ਕੇ ਰੋਟੀ ਖਾਣਾ। ਸੰਤ ਜੀ ਕਹਿੰਦੇ, ਆਪਣੇ ਹਿੱਸੇ ਵਿੱਚੋਂ ਪਰਮਾਤਮਾ ਦੀ ਬਣਾਈ ਖਲਕਤ ਨੂੰ ਵੀ ਦੇਣਾ ਆਰੰਭ ਕਰ ਦੇ। ਭਾਵੇਂ ਤੂੰ ਦੋ ਕਣਕ ਦੇ ਦਾਣੇ, ਦੋ ਚੌਲਾਂ ਦੇ ਦਾਣੇ ਤੇ ਇੱਕ ਮੁੱਠ ਆਟਾ ਹੀ ਦੇ ਤੇ ਐਵੇਂ ਕਰਨਾ ਆਰੰਭ ਕਰ ਦੇ। ਭਾਵੇਂ ਨਾ ਜਾਨਵਰ ਹੋਵੇ, ਚਿੜੀ ਹੋਵੇ, ਪਰਿੰਦਾ ਹੋਵੇ, ਪੰਛੀ ਹੋਵੇ, ਕੋਈ ਵੀ ਹੋਵੇ, ਕਿਸੇ ਨੂੰ ਵੀ ਜਦੋਂ ਬੇਜ਼ਬਾਨ ਨੂੰ ਦੇਵੇਂਗਾ ਤਾਂ ਤੇਰੇ ਘਰ ਇੰਨਾ ਆਵੇਗਾ ਕਿ ਤੂੰ ਰੱਖ ਰੱਖ ਕੇ ਭੁੱਲ ਜਾਵੇਂਗਾ। ਉਹਨੇ ਕਿਹਾ, ਸੰਤ ਜੀ ਮੈਂ ਐਵੇਂ ਜ਼ਰੂਰ ਕਰਾਂਗਾ। ਦੂਜਾ ਜਿਹੜਾ ਆਪਾਂ ਦਾਨ ਕਰਨਾ ਹੈ ਉਹ ਕਿਸੇ ਭੁੱਖੇ ਨੂੰ ਪ੍ਰਸ਼ਾਦਾ ਖਵਾਉਣਾ ਪਰਮਾਤਮਾ ਦੀ ਮਿਹਰ ਹਾਸਲ ਕਰਨ ਵਿੱਚੋਂ ਸਭ ਤੋਂ ਸੌਖਾ ਰਾਹ ਹੈ। ਮਨੁੱਖ ਆਪਣੇ ਜਿਸ ਵੀ ਕੰਮ ਵਿੱਚ ਆਸਾਨੀ ਚਾਹੁੰਦਾ ਹੈ, ਨੇਪਰੇ ਚਾੜ੍ਹਨਾ ਚਾਹੁੰਦਾ ਹੈ, ਇਹ ਕੰਮ ਛੇਤੀ ਤੋਂ ਛੇਤੀ ਸਿਰੇ ਚੜ੍ਹ ਜਾਵੇ ਤੇ ਇਹਦੇ ਨਾਲ ਮੈਨੂੰ ਲਾਭ ਪ੍ਰਾਪਤ ਹੋਵੇ, ਤਾਂ ਤੁਸੀਂ ਕਿਸੇ ਦੂਸਰੇ ਦੇ ਕੰਮ ਵਿੱਚ ਆਸਾਨੀ ਪੈਦਾ ਕਰਨਾ ਸ਼ੁਰੂ ਕਰ ਦਿਓ। ਉਸ ਦੇ ਹਰੇਕ ਕਿਸਮ ਦੀਆਂ ਪਰੇਸ਼ਾਨੀਆਂ ਹਟਾ ਲਈਆਂ ਜਾਣਗੀਆਂ। ਜੇਕਰ ਚਾਹੁੰਦੇ ਹੋ ਕਿ ਪਰੇਸ਼ਾਨੀਆਂ ਖਤਮ ਹੋ ਜਾਣ, ਦੂਜਾ ਕੋਈ ਤੰਗੀ ਨਾ ਆਵੇ, ਕੋਈ ਪੈਸੇ ਦੀ ਤੋਟ ਨਾ ਆਵੇ, ਜਿਹੜੇ ਕੰਮ ਨੂੰ ਹੱਥ ਲਾਵਾਂ ਉਹ ਨੇਪਰੇ ਚੜ੍ਹ ਜਾਵੇ, ਤੁਸੀਂ ਇਹ ਕੰਮ ਜ਼ਰੂਰ ਕਰਨਾ। ਜੇਕਰ ਪਰਮਾਤਮਾ ਨੇ ਇਸ ਚੀਜ਼ ਨਾਲ ਤੁਹਾਨੂੰ ਨਿਵਾਜਿਆ ਹੈ, ਵਾਧੂ ਦਿੱਤਾ ਹੈ, ਤੁਸੀਂ ਕਿਸੇ ਹੋਰ ਦਾ ਢਿੱਡ ਭਰ ਸਕਦੇ ਹੋ, ਤਾਂ ਤੁਸੀਂ ਕਿਸੇ ਭੁੱਖੇ ਨੂੰ ਪ੍ਰਸ਼ਾਦਾ ਜ਼ਰੂਰ ਖਵਾਓ। ਹੁਣ ਇੱਥੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਦੋ ਰੋਟੀਆਂ ਤੁਹਾਡੀ ਜ਼ਿੰਦਗੀ ਦੇ ਤਮਾਮ ਦੁੱਖ ਦੂਰ ਕਰ ਸਕਦੀਆਂ ਨੇ। ਜੇਕਰ ਨਿਰਸਵਾਰਥ ਭਾਵਨਾ ਨਾਲ ਤੁਸੀਂ ਕਿਸੇ ਦਾ ਢਿੱਡ ਭਰੋ ਤਾਂ ਪਰਮਾਤਮਾ ਤੁਹਾਡੇ ਤੇ ਜ਼ਰੂਰ ਮਿਹਰ ਕਰਨਗੇ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ, ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।